ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਕਾਰ ਚਲਾਉਣ ਦੇ ਵਕਤ ਤੁਹਾਡਾ ਤੇਲ ਵੀ ਘੱਟ ਇਸਤੇਮਾਲ ਹੋਵੇ ਅਤੇ ਤੁਹਾਡੇ ਪੈਸੇ ਦੀ ਵੀ ਬੱਚਤ ਹੋਵੇ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਮੈਂ ਖੁਦ ਕਾਰ ਨੂੰ ਚਲਾਉਣ ਦੇ ਸਮੇਂ ਜਿਹੜੀ ਗੱਲਾਂ ਦਾ ਖਿਆਲ ਰੱਖਦਾ, ਉਹ ਗੱਲਾਂ ਤੁਹਾਨੂੰ ਦੱਸਾਂਗਾ, ਕਿਉਂਕਿ ਕਾਰ ਚਲਾਉਣ ਦੇ ਵਕਤ ਮੈਂ ਕਾਫੀ ਗੱਲਾਂ ਦਾ ਖਿਆਲ ਰੱਖ ਕੇ ਆਪਣੇ ਕਾਫੀ ਤੇਲ ਦੀ ਬੱਚਤ ਕਰ ਲੈਂਦਾ, ਮੇਰੀ ਗੱਡੀ ਦੀ ਮਾਈਲੇਜ ਵਧੀਆ ਮਿਲਦੀ ਜਾਂ ਫਿਰ ਆਪਾਂ ਕਹੀਏ ਕਿ ਮੇਰੀ ਗੱਡੀ ਦੀ ਐਵਰੇਜ ਬਹੁਤ ਚੰਗੀ ਆਉਂਦੀ ਹੈ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਆਪਾਂ ਸਾਰੇ ਇਹੀ ਚਾਹੁੰਦੇ ਹਾਂ ਕਿ ਕਾਰ ਚਲਾਉਣ ਲੱਗਿਆਂ ਸਾਡੀ ਕਾਰ ਦੀ ਜਾਂ ਕਿਸੇ ਵੀ ਗੱਡੀ ਦੀ ਮਾਈਲੇਜ ਬਹੁਤ ਵਧੀਆ ਆਵੇ। ਜੇਕਰ ਮਾਈਲੇਜ ਵਧੀਆ ਲੈਣੀ ਤਾਂ ਸਾਨੂੰ ਕੁਝ ਗੱਲਾਂ ਦਾ ਖਿਆਲ ਰੱਖਣਾ ਪੈਂਦਾ ਹੈ। ਜਿਹੜੀ ਗੱਲਾਂ ਦਾ ਮੈਂ ਖਿਆਲ ਰੱਖਦਾ, ਉਹਨਾਂ ਦੇ ਵਿੱਚੋਂ ਪਹਿਲੀ ਗੱਲ ਇਹ ਹੈ ਕਿ ਮੈਂ ਆਪਣੀ ਗੱਡੀ ਦੇ ਹਮੇਸ਼ਾ ਟਾਇਰ ਪ੍ਰੈਸ਼ਰ ਮੇਨਟੇਨ ਰੱਖਦਾ ਹਾਂ। ਟਾਇਰ ਪ੍ਰੈਸ਼ਰ ਹੁਣ ਕਿਸ ਗੱਡੀ ਦਾ ਕਿੰਨਾ ਹੋ ਸਕਦਾ ਹੈ, ਇਹ ਤੁਹਾਨੂੰ ਤੁਹਾਡੀ ਗੱਡੀ ਦੀ ਮੈਨੂਅਲ ਦੇ ਵਿੱਚ ਤੁਹਾਨੂੰ ਪਤਾ ਲੱਗ ਸਕਦਾ ਹੈ। ਜਦੋਂ ਵੀ ਤੁਸੀਂ ਆਪਣੀ ਗੱਡੀ ਨੂੰ ਕਿਤੇ ਵੀ ਲੈ ਕੇ ਜਾਣਾ ਜਾਂ ਫਿਰ ਰੈਗੂਲਰਲੀ ਤੌਰ ਦੇ ਉੱਪਰ ਆਪਣੀ ਗੱਡੀ ਦੇ ਟਾਇਰਾਂ ਦੇ ਵਿੱਚ ਏਅਰ ਪ੍ਰੈਸ਼ਰ ਨੂੰ ਮੇਨਟੇਨ ਰੱਖਿਆ ਕਰੋ। ਕਿਸੇ ਵੀ ਗੱਡੀ ਦੇ ਟਾਇਰਾਂ ਦੇ ਵਿੱਚ ਨਾ ਤਾਂ ਹਵਾ ਪ੍ਰੈਸ਼ਰ ਜ਼ਿਆਦਾ ਹੋਣਾ ਚਾਹੀਦਾ, ਨਾ ਹੀ ਘੱਟ ਹੋਣਾ ਚਾਹੀਦਾ ਹੈ। ਦੋਵੇਂ ਹੀ ਸੂਰਤਾਂ ਵਿੱਚ ਗੱਡੀ ਦੀ ਐਵਰੇਜ ਵੀ ਵਧੀਆ ਨਹੀਂ ਮਿਲਦੀ ਅਤੇ ਗੱਡੀ ਦਾ ਨੁਕਸਾਨ ਵੀ ਹੁੰਦਾ ਹੈ। ਸੋ ਸਭ ਤੋਂ ਵੱਡਾ tips ਤਾਂ ਇਹੀ ਹੈ ਕਿ ਗੱਡੀ ਦੇ ਟਾਇਰਾਂ ਦੇ ਵਿੱਚ ਹਮੇਸ਼ਾ ਹਵਾ ਪੂਰੀ ਹੋਣੀ ਚਾਹੀਦੀ ਹੈ, ਮੇਨਟੇਨ ਹੋਣੀ ਚਾਹੀਦੀ ਹੈ। ਹੁਣ ਦੂਜੀ ਗੱਲ ਹੈ ਜਿਸ ਦੇ ਨਾਲ ਤੁਸੀਂ ਕਾਰ ਦੀ ਵਧੀਆ ਮਾਈਲੇਜ ਲੈ ਸਕਦੇ ਹੋ, ਉਹ ਹੁੰਦੀ ਹੈ ਗੱਡੀ ਦੇ ਗੇਅਰ ਅਤੇ ਸਪੀਡ ਦੇ ਵਿੱਚ ਸੰਤੁਲਨ ਬਣਾ ਕੇ ਰੱਖਣਾ। ਇਸ ਦਾ ਮਤਲਬ ਇਹ ਹੁੰਦਾ ਕਿ ਜਦੋਂ ਤੁਸੀਂ ਕਿਸੇ ਵੀ ਗੇਅਰ ਦੇ ਵਿੱਚ ਗੱਡੀ ਚਲਾਉਂਦੇ ਹੋ ਤਾਂ ਫਿਰ ਉਸ ਗੇਅਰ ਦੇ ਮੁਤਾਬਕ ਹੀ ਕਾਰ ਦੀ ਸਪੀਡ ਰੱਖਣੀ ਚਾਹੀਦੀ ਹੈ। ਇਸ ਦੇ ਨਾਲ ਹੀ ਕਿਸ ਗੇਅਰ ਦੇ ਵਿੱਚ ਕਿੰਨੀ ਦੇਰ ਗੱਡੀ ਚਲਾਉਣੀ ਹੈ, ਇਹ ਵੀ ਨਿਰਭਰ ਕਰਦਾ ਹੈ। ਸੋ ਕਿਹੜੇ ਗੇਅਰ ਦੇ ਵਿੱਚ ਕਿੰਨੀ ਦੇਰ ਤੱਕ ਗੱਡੀ ਚਲਾਉਣੀ ਹੈ ਤੇ ਕਿੰਨੀ ਤੇਜ਼ ਚਲਾਉਣੀ ਹੈ, ਇਸ ਗੱਲ ਦੇ ਉੱਪਰ ਨਿਰਭਰ ਕਰਦਾ ਹੈ ਕਿ ਗੱਡੀ ਦੇ ਗੇਅਰ ਅਤੇ ਸਪੀਡ ਦਾ ਸੰਤੁਲਨ ਬਣਾਈ ਰੱਖਣਾ। ਇਸ ਦੇ ਨਾਲ ਵੀ ਤੁਸੀਂ ਆਪਣੇ ਤੇਲ ਦੀ ਬਹੁਤ ਵਧੀਆ ਬੱਚਤ ਕਰ ਸਕਦੇ ਹੋ ਅਤੇ ਵਧੀਆ ਮਾਈਲੇਜ ਲੈ ਸਕਦੇ ਹੋ। ਹੁਣ ਅਗਲੀ ਗੱਲ ਹੈ ਜਿਹੜੀ, ਉਹ ਹੈ ਗੱਡੀ ਦੇ ਬਾਰ-ਬਾਰ ਗੇਅਰ ਬਦਲਣਾ ਜਾਂ ਫਿਰ ਬਾਰ-ਬਾਰ ਬ੍ਰੇਕ ਮਾਰਨਾ। ਇਹ ਕੰਮ ਕਰਨ ਦੀ ਤੁਹਾਨੂੰ ਘੱਟ ਤੋਂ ਘੱਟ ਜ਼ਰੂਰਤ ਪੈਣੀ ਚਾਹੀਦੀ ਹੈ। ਇਹ ਤਾਂ ਹੀ ਤੁਸੀਂ ਕਰ ਸਕਦੇ ਹੋ ਜੇਕਰ ਗੱਡੀ ਨੂੰ ਇੱਕ ਸਥਿਰ ਸਪੀਡ ਦੇ ਉੱਪਰ ਤੁਸੀਂ ਚਲਾਓਗੇ। ਜੇਕਰ ਬਾਰ-ਬਾਰ ਉਸ ਨੂੰ ਤੇਜ਼ ਕਰੋਗੇ ਅਤੇ ਬਾਰ-ਬਾਰ ਗੱਡੀ ਨੂੰ ਹੌਲੀ ਕਰੋਗੇ ਜਾਂ ਬਾਰ-ਬਾਰ ਬ੍ਰੇਕਾਂ ਮਾਰੋਗੇ ਜਾਂ ਬਾਰ-ਬਾਰ ਗੇਅਰ ਬਦਲੋਗੇ, ਤਾਂ ਵੀ ਗੱਡੀ ਦਾ ਫਿਊਲ ਬਹੁਤ ਜ਼ਿਆਦਾ ਵੇਸਟ ਹੁੰਦਾ ਹੈ। ਸੋ ਇਸ ਤਰੀਕੇ ਨਾਲ ਡਰਾਈਵਿੰਗ ਕਰਨੀ ਚਾਹੀਦੀ ਹੈ ਕਿ ਬਾਰ-ਬਾਰ ਸਾਨੂੰ ਗੇਅਰ ਬਦਲਣ ਦੀ ਜ਼ਰੂਰਤ ਨਾ ਪਵੇ ਅਤੇ ਬਾਰ-ਬਾਰ ਸਾਨੂੰ ਬ੍ਰੇਕਾਂ ਮਾਰਨ ਦੀ ਵੀ ਲੋੜ ਨਾ ਪਵੇ। ਇਸ ਦੇ ਨਾਲ ਹੀ ਜੁੜਦੀ ਹੋਈ ਅਗਲੀ ਗੱਲ ਹੈਗੀ ਹੈ ਗੱਡੀ ਨੂੰ ਬਹੁਤੀ ਤੇਜ਼ ਗਤੀ ਦੇ ਵਿੱਚ ਨਾ ਚਲਾਉਣਾ ਅਤੇ ਬਹੁਤੀ ਹੌਲੀ ਵੀ ਨਾ ਚਲਾਉਣਾ। ਹਾਂ, ਜੇਕਰ ਤੁਸੀਂ ਟ੍ਰੈਫਿਕ ਦੇ ਵਿੱਚ ਹੋ ਤਾਂ ਤੁਸੀਂ ਨਿਸ਼ਚਿਤ ਰੂਪ ਦੇ ਵਿੱਚ ਤੁਸੀਂ ਸੁਭਾਵਿਕ ਹੀ ਗੱਡੀ ਨੂੰ ਹੌਲੀ ਚਲਾਓਗੇ, ਲੇਕਿਨ ਆਪਾਂ ਹਾਈਵੇ ਦੀ ਗੱਲ ਕਰ ਰਹੇ ਹਾਂ। ਹਾਈਵੇ ਦੇ ਉੱਪਰ ਇੱਕ ਸਥਿਰ ਸਪੀਡ ਦੇ ਉੱਪਰ ਜੇਕਰ ਗੱਡੀ ਚਲਾਈ ਜਾਵੇ, ਜਿਸ ਤਰ੍ਹਾਂ ਮੈਂ ਕਰਦਾ ਹਾਂ, 60-70 ਦੀ ਸਪੀਡ ਦੇ ਨੇੜੇ ਤੇੜੇ ਗੱਡੀ ਨੂੰ ਰੱਖਿਆ ਜਾਵੇ, ਤਾਂ ਗੱਡੀ ਦੀ ਮਾਈਲੇਜ ਬਹੁਤ ਵਧੀਆ ਮਿਲਦੀ ਹੈ।
ਹੁਣ ਜੋ ਅਕਸਰ ਮੈਂ ਕਰਦਾ ਹਾਂ, ਉਹ ਪੰਜਵਾਂ tips ਇਹ ਹੈ ਕਿ ਮੇਰੀ ਗੱਡੀ ਦੇ ਵਿੱਚ ਤਾਂ ਮਾਈਲੇਜ ਦੇਣ ਵਾਲਾ ਮੀਟਰ ਲੱਗਿਆ ਹੋਇਆ ਹੈ। ਉਸ ਮੀਟਰ ਦੇ ਉੱਪਰ ਸ਼ੋਅ ਹੁੰਦਾ ਰਹਿੰਦਾ ਕਿ ਗੱਡੀ ਇਸ ਵਕਤ ਕਿੰਨੀ ਮਾਈਲੇਜ ਦੇ ਰਹੀ ਹੈ। ਜੇਕਰ ਤੁਹਾਡੀ ਗੱਡੀ ਦੇ ਵਿੱਚ ਮਾਈਲੇਜ ਦੱਸਣ ਵਾਲਾ ਮੀਟਰ ਹੈ ਤਾਂ ਉਸ ਦਾ ਧਿਆਨ ਜ਼ਰੂਰ ਰੱਖਿਆ ਜਾਵੇ ਅਤੇ ਉਸ ਮੁਤਾਬਕ ਹੀ ਗੱਡੀ ਚਲਾਈ ਜਾਵੇ। ਕਈਆਂ ਗੱਡੀਆਂ ਦੇ ਵਿੱਚ ਮਾਈਲੇਜ ਦੱਸਣ ਵਾਲਾ ਮੀਟਰ ਨਹੀਂ ਹੁੰਦਾ, ਲੇਕਿਨ RPM ਵਾਲਾ ਮੀਟਰ ਹੁੰਦਾ ਹੈ। ਗੱਡੀ ਚਲਾਉਣ ਵਕਤ ਬਹੁਤੇ ਜ਼ਿਆਦਾ RPM ਵਧਣੇ ਵੀ ਨਹੀਂ ਚਾਹੀਦੇ ਅਤੇ ਬਹੁਤੇ ਜ਼ਿਆਦਾ ਘਟਣੇ ਵੀ ਨਹੀਂ ਚਾਹੀਦੇ। ਦਰਮਿਆਨੇ ਜਿਹੇ RPM ਦੇ ਉੱਪਰ ਤੁਸੀਂ ਵਧੀਆ ਮਾਈਲੇਜ ਲੈ ਸਕਦੇ ਹੋ। ਹੁਣ RPM ਦੱਸਣ ਵਾਲੇ ਮੀਟਰ ਦਾ ਖਿਆਲ ਰੱਖਣਾ ਜਾਂ ਫਿਰ ਮਾਈਲੇਜ ਦੱਸਣ ਵਾਲੇ ਮੀਟਰ ਦਾ ਖਿਆਲ ਰੱਖਣਾ ਤਾਂ ਹੀ ਸੰਭਵ ਹੈ ਜੇਕਰ ਤੁਸੀਂ ਰੇਸ ਵਾਲੇ ਪੈਡਲ ਨੂੰ ਬਹੁਤੇ ਜ਼ੋਰ ਕੇ ਨਾ ਦਬਾਓ ਅਤੇ ਇੱਕਦਮ ਲੋੜ ਪੈਣ ਦੇ ਉੱਪਰ ਬ੍ਰੇਕਾਂ ਨਾ ਮਾਰੋ। ਸੋ ਸਥਿਰ ਸਪੀਡ ਦੇ ਉੱਪਰ ਜੇਕਰ ਤੁਸੀਂ ਗੱਡੀ ਨੂੰ ਚਲਾਓਗੇ ਤਾਂ ਤੁਸੀਂ ਗੱਡੀ ਦੀ ਬਹੁਤ ਵਧੀਆ ਮਾਈਲੇਜ ਲੈ ਸਕਦੇ ਹੋ। ਸੋ ਇਹ tips ਅਪਣਾ ਕੇ ਮੈਂ ਤਾਂ ਆਪਣੀ ਗੱਡੀ ਦੀ ਵਧੀਆ ਐਵਰੇਜ ਲੈਂਦਾ ਹਾਂ। ਸੋ ਤੁਸੀਂ ਵੀ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਆਪਣੀ ਗੱਡੀ ਦੀ ਬਹੁਤ ਵਧੀਆ ਮਾਈਲੇਜ ਜਾਂ ਫਿਰ ਬਹੁਤ ਵਧੀਆ ਐਵਰੇਜ ਲੈ ਸਕਦੇ ਹੋ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ BAI G PUNJABI ਨੂੰ ਜੇਕਰ ਤੁਸੀਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।